Fifth anti drug awareness campaign Punjab State Athletic Meet Open.
ਮੈਂ ਹੱਥ ਸਾਰੇ ਦੇ ਸਾਰੇ ਬੇਟੇ ਹੱਥ ਰੇਜ਼ ਕਰੋ ਆਪਣਾ। ਮੈਂ ਸਹੁੰ ਚੁੱਕਦਾ ਹਾਂ ਕਿ ਮੈਂ ਕਦੇ ਵੀ ਨਸ਼ਾ ਨਹੀਂ ਕਰਾਂਗਾ ਤੇ ਨਾ ਹੀ ਆਪਣੇ ਪਰਿਵਾਰ ਅਤੇ ਸਮਾਜ ਦੇ ਲੋਕਾਂ ਨੂੰ ਨਸ਼ਾ ਕਰਨ ਦੇਵਾਂਗਾ। ਜੇਕਰ ਤੁਰੰਤ ਪੁਲਿਸ ਨੂੰ ਦੇਵਾਂਗਾ ਤੇ ਉਸ ਨੂੰ ਫੜਨ ਵਿੱਚ ਪੁਲਿਸ ਦੀ ਮਦਦ ਕਰਾਂਗਾ।
ਪਹਿਲੀ ਹੀ fifth anti drugs awareness campaign Sangrur police ਵੱਲੋਂ ਕਰਵਾਈ। Hundred metre heat, second heat.
Sir, ਕੀ ਕਹਿਣਾ ਚਾਹੁੰਦੇ ਹੋ? ਅੱਜ ਸਟੇਡੀਅਮ ਦੇ ਵਿੱਚ ਪਹੁੰਚੇ ਹੋ, ਜ਼ਿੰਦਗੀ ਨੂੰ ਹਾਂ, ਨਸ਼ੇ ਨੂੰ ਨਾ, ਇੱਕ ਪ੍ਰੋਗਰਾਮ ਨਸ਼ੇ ਦੇ ਵਿਰੁੱਧ ਕੀਤਾ ਜਾ ਰਿਹਾ।
ਜ਼ਿੰਦਗੀ ਨੂੰ ਹਾਂ, ਨਸ਼ਿਆਂ ਨੂੰ ਨਾ, ਅੱਜ ਇਸ ਮੋਟੋ ਦੇ ਤਹਿਤ ਅਸੀਂ ਅ, ਪੰਜਵਾਂ ਐਂਟੀ ਡਰੱਗ ਅਵੇਅਰਨੈਸ ਕੈਂਪੇਨ ਜੋ ਸਟੇਟ ਲੈਵਲ ਐਥਲੈਟਿਕਸ ਮੀਟ ਪੰਜਾਬ ਦੀ ਅਸੀਂ ਕਰਵਾ ਰਹੇ ਹਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ, ਵਾਰ ਹੀਰੋ ਸਟੇਡੀਅਮ ਦੇ ਵਿੱਚ। ਇੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਬੱਚੇ ਆਏ ਹੈਗੇ ਪੂਰੀ ਸਟੇਟ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ, ਔਰ ਬੱਚਿਆਂ ਬੱਚੇ ਸਾਰੇ ਦੇ ਸਾਰੇ ਵੀਹ ਤੋਂ ਵੱਧ ਇਵੈਂਟਸ ਵਿੱਚ ਅੰਡਰ ਚੌਦਾਂ ਤੋਂ ਲੈ ਕੇ ਉੱਤੇ ਤੱਕ ਦੀ ਕੈਟਾਗਰੀਜ਼ ਵਿੱਚ ਪਾਰਟਿਸਿਪੇਟ ਕਰਨਗੇ। ਇਹਦੇ ਵਿੱਚ ਰੇਸਿਸ ਵੀ ਨੇ, ਇਸ ਦੇ ਵਿੱਚ ਹੋਰ ਸਾਡੇ ਲੌਂਗ ਜੰਪ ਵਰਗੇ ਇਵੈਂਟਸ ਵੀ ਨੇ, ਤੇ ਸਾਡਾ ਮੰਤਵ ਇਹ ਹੈਗਾ ਕਿ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰਨਾ ਹੈ ਕਿ ਉਹ ਤੰਦਰੁਸਤ ਰਹਿਣ, ਉਹ ਪੂਰੇ ਤਰੀਕੇ ਨਾਲ ਨਸ਼ਿਆਂ ਦਾ ਖੰਡਨ ਕਰਨ, ਉਹਨਾਂ ਦੀ ਇਤਲਾਹ ਸਾਨੂੰ ਦੇਣ, ਆਪਣੇ ਅ, ਰਿਸ਼ਤੇਦਾਰੀ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਆਪਣੇ ਅ, ਸਮਾਜ ਦੇ ਵਿੱਚ ਇਹ ਮੈਸੇਜ ਪਹੁੰਚਾਉਣ ਕਿ ਅ- ਚੰਗੀ ਸਿਹਤ ਬਣਾ ਕੇ, ਸਪੋਰਟਸ ਦੇ ਨਾਲ ਜੁੜ ਕੇ ਸਭ ਦੀ ਤਰੱਕੀ ਹੁੰਦੀ ਹੈ। ਇਸ ਦੇ ਨਾਲ ਹੀ ਅੱਜ ਅਸੀਂ ਜੋ ਪੰਜਾਬ ਦੀ ਜੂਨੀਅਰ ਨੈਸ਼ਨਲ ਟੀਮ ਜਾ ਰਹੀ ਹੈਗੀ ਰਿਪਰੈਜ਼ੈਂਟ ਕਰਨ ਸਟੇਟ ਨੂੰ, ਉਹਨਾਂ ਸਭ ਨੂੰ ਵੀ ਸਪੋਰਟਸ ਕਿੱਟ ਤੇ ਸ਼ੂਜ਼ ਦੇਵਾਂਗੇ। ਅ, ਉਹਨਾਂ ਦਾ ਇਹ ਉਹਨਾਂ ਨੂੰ ਅਸੀਂ ਇੱਕ ਬੜਾ ਸ਼ਲਾਘਾਯੋਗ ਕੰਮ ਸਾਡੀ ਪੁਲਿਸ ਟੀਮ ਨੇ ਕੀਤਾ ਹੈ, ਜਿਸ ਦੇ ਤਹਿਤ ਅਸੀਂ ਉਹਨਾਂ ਨੂੰ ਵੀ ਪ੍ਰੇਰਿਤ ਕਰਾਂਗੇ ਸੰਗਰੂਰ ਜ਼ਿਲ੍ਹਾ ਕਿ ਉਹ ਸਾਡੇ ਪੰਜਾਬ ਦਾ ਨਾਂ ਰੌਸ਼ਨ ਕਰਕੇ ਆਉਣ।
ਸਰ, ਕਸਮ ਵੀ ਖਵਾਈ ਗਈ ਹੈ ਸਟੇਡੀਅਮ ਦੇ ਵਿੱਚ, ਜਿੰਨੇ ਸਟੂਡੈਂਟ ਨੇ, ਤੁਸੀਂ ਹੋਗੇ, ਤੁਹਾਡੇ ਡਿਪਾਰਟਮੈਂਟ ਦੇ ਬੰਦੇ ਹੋਗੇ, ਸਾਰਿਆਂ ਨੇ ਇੱਕ ਕਸਮ ਹੀ ਲਈ ਹੈ ਕਿ ਨਸ਼ੇ ਨਹੀਂ ਕਰਨੇ, ਨਸ਼ੇ ਤੋਂ ਬਚੋ।
ਅ, ਇਹ ਜਿਹੜਾ ਸਾਡਾ ਪ- ਪੰਜਵਾਂ ਪ੍ਰੋਗਰਾਮ ਹੈ, ਤੁਸੀਂ ਦੇਖਿਆ ਹੋਊਗਾ ਕਿ ਹਰ ਵਾਰ ਜਦ ਵੀ ਸਾਡਾ ਇਹ ਪ੍ਰੋਗਰਾਮ ਹੁੰਦਾ ਹੈ, ਅਸੀਂ ਹਮੇਸ਼ਾ ਇਹ ਓਥ ਟੇਕਿੰਗ ਸੈਰੇਮਨੀ ਜ਼ਰੂਰ ਕਰਾਉਂਦੇ ਹਾਂ ਤਾਂ ਕਿ ਬੱਚਿਆਂ ਦੇ ਜ਼ਿਹਨ ਦੇ ਵਿੱਚ ਇਸ ਗੱਲ ਨੂੰ ਅਸੀਂ ਅ, ਬਿਠਾ ਸਕੀਏ ਕਿ ਅਸੀਂ ਇਸ ਚੀਜ਼ ਤੋਂ ਉੱਤੇ ਉੱਠ ਕੇ ਤਰੱਕੀ ਕਰਨੀ ਹੈ, ਆਪਣੀ ਸਿਹਤ ਨੂੰ ਵਧੀਆ ਰੱਖਣਾ ਹੈ।
ਸਰ, ਜਿਹੜੇ ਛੋਟੇ ਬੱਚੇ ਇਸ ਵਿੱਚ ਹਿੱਸਾ ਲੈ ਰਹੇ ਨੇ, ਇੱਕ ਪ੍ਰਾਈਜ਼ ਵੀ ਰੱਖੇ ਗਏ ਨੇ, ਤੁਹਾਨੂੰ ਲੱਗਦਾ ਇਹ ਪ੍ਰਾਈਜ਼ ਨੂੰ ਦੇਖ ਕੇ ਵੀ ਬੱਚੇ ਜਿਹੜੇ ਛੋਟੇ ਉਤਸ਼ਾਹਿਤ ਹੋਣਗੇ?
ਜ਼ਰੂਰ ਜੀ, ਪਿਛਲੀ ਵਾਰ ਜੋ ਅਸੀਂ ਚੌਥਾ ਐਂਟੀ ਡਰੱਗ ਅਵੇਅਰਨੈਸ ਮੀਟ ਰੱਖਿਆ ਸੀ, ਤਾਂ ਜੋ ਸਕੂਲ ਦੇ ਬੱਚੇ ਇਵੈਂਟ ਦੇਖਣ ਆਏ ਸੀ, ਜਦੋਂ ਉਹਨਾਂ ਨੇ ਦੇਖਿਆ ਕਿ ਚੰਗੇ ਪ੍ਰਾਈਜ਼ਸ ਹੈਗੇ, ਬੜੀ ਅੱਛਾ ਕੰਪੀਟੀਸ਼ਨ ਦਾ ਲੈਵਲ ਹੈ, ਤਾਂ ਸਕੂਲ ਦੇ ਬੱਚਿਆਂ ਨੇ ਵੀ ਸਾਡੇ ਕੋਲ ਆ ਕੇ ਅਪਰੋਚ ਕੀਤੀ ਕਹੀ ਕਿ ਸਾਡਾ ਵੀ ਇਵੈਂਟ ਕਰਾਇਆ ਜਾਏ, ਤਾਂ ਸਾਨੂੰ ਮੌਕੇ ਤੇ ਉਹਨਾਂ ਦਾ ਇਵੈਂਟ ਕਰਾਉਣਾ ਗਿਆ ਕਰਾਉਣਾ ਪਿਆ ਸੀ। ਇਸ ਲਈ ਅਸੀਂ ਇਸ ਵਾਰ ਉਹਨਾਂ ਦਾ ਪਹਿਲਾਂ ਹੀ ਇਵੈਂਟ ਰੱਖਿਆ ਹੈ ਤਾਂ ਕਿ ਉਹ ਆ ਕੇ ਤਿਆਰੀ ਕਰਕੇ ਇਹਦੇ ਵਿੱਚ ਪਾਰਟਿਸਪੇਟ ਕਰ ਸਕਣ।
ਕੀ ਨਾਮ ਹੈ?
ਜੈਸਮੀਨ ਕੌਰ।
ਆ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸੰਗਰੂਰ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਐਥਲੈਟ ਮੀਟ ਇਵੈਂਟ ਕਰਾਇਆ ਗਿਆ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿ ਨਸ਼ਾ ਮੁਕਤ ਛੁਡਾ ਰਹੇ ਹੈ, ਸਾਨੂੰ ਵਧੀਆ ਲੱਗ ਰਿਹਾ।
ਹੂੰ ਹੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਬੱਚਿਆਂ ਦੇ ਲਈ ਕੈਸ਼ ਪ੍ਰਾਈਜ਼ ਵੀ ਰੱਖੇ ਗਏ ਨੇ, ਕਿੰਨੀ ਕੁ ਹੌਸਲਾ ਅਫਜ਼ਾਈ ਮਿਲਦੀ ਹੈ?
ਹਾਂ ਹਾਂਜੀ, ਬੱਚਿਆਂ ਨੂੰ ਬਹੁਤ ਹੌਸਲਾ ਮਿਲਦਾ ਇਸ ਨਾਲ, ਕੈਸ਼ ਪ੍ਰਾਈਜ਼ ਮਿਲਦੇ ਹੈ। ਛੋਟੇ ਬੱਚਿਆਂ ਨੂੰ ਵਧੀਆ ਲੱਗਦਾ ਅਗਰ ਕੋਈ ਪ੍ਰਾਈਜ਼ ਮਿਲਦੇ ਆ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਪਟਿਆਲਾ ਤੋਂ ਆਏ ਹਾਂ ਅਸੀਂ।
ਕਿਸ ਤਰ੍ਹਾਂ ਜੇਕਰ ਇਵੈਂਟ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਕਿ ਸੰਗਰੂਰ ਦੇ ਵਿੱਚ ਜਿਹੜੀ ਐਥਲੈਟ ਮੀਟ ਕਰਵਾਈ ਜਾ ਰਹੀ ਹੈ?
ਸਾਡੇ ਕੋਚਾਂ ਨੇ ਦੱਸਿਆ ਸੀਗਾ।
ਹੂੰ
ਉਹਨਾਂ ਨੇ ਦੱਸਿਆ ਸੀਗਾ, ਪਿਛਲੀ ਵਾਰ ਵੀ ਆਏ ਸੀਗੇ ਅਸੀਂ।
ਹੂੰ ਹੂੰ ਕਿਆ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬੱਚਿਆਂ ਨੂੰ ਜਿਹੜੇ ਹਲੇ ਵੀ ਗੇਮ ਤੋਂ ਦੂਰ ਨੇ, ਨਸ਼ਿਆਂ ਵੱਲ ਜਾਂਦੇ ਨੇ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਹਾਂਜੀ। ਮੈਂ ਤਾਂ ਆਹੀ ਮੈਸੇਜ ਦੇਣਾ ਚਾਹੁੰਦੀ ਹਾਂ, ਵੱਧ ਤੋਂ ਵੱਧ ਬੱਚੇ ਗੇਮ ਕਰੋ, ਨਸ਼ਾ ਨਸ਼ਿਆਂ ਤੋਂ ਦੂਰ ਹੀ ਰਹੋ।
ਹੂੰ ਪਿਛਲੀ ਵਾਰ ਤੁਸੀਂ ਕਹਿ ਰਹੇ ਆਏ ਸੀ, ਤੁਹਾਡੀ ਕੀ ਪੋਜੀਸ਼ਨ ਰਹੀ ਸੀ ਔਰ ਇਸ
ਹਾਂਜੀ। ਮੈਂ ਥਰਡ ਪੁਜ਼ੀਸ਼ਨ ਹੀ ਰਹੀ ਸੀ ਮੇਰੀ।
ਹੂੰ ਹੂੰ ਠੀਕ।
ਹਾਂਜੀ।
ਜਤਿੰਦਰ ਸਿੰਘ।
ਜਿੱਦਾਂ ਦੇ ਕੀ ਕਹਿਣਾ ਜਿਹੜੇ ਐਥਲੈਟ ਮੀਟ ਕਰਵਾਈ ਜਾ ਰਹੇ ਨਸ਼ਿਆਂ ਨੂੰ ਲੈ ਕੇ?
ਬਹੁਤ ਵਧੀਆ ਗੱਲ ਹੈ ਕਿ ਕੈਸ਼ ਪ੍ਰਾਈਜ਼ ਮਿਲਦਾ, ਹੋਰ ਪਲੇਅਰ ਆਉਂਦੇ ਨੇ, ਵਧੀਆ ਕੰਪੀਟੀਸ਼ਨ ਆਪਾਂ ਨੂੰ ਮਿਲਦਾ।
ਹੂੰ ਹੂੰ
ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਆਪਣੇ ਸਾਡੇ ਐਸ ਐਸ ਪੀ ਸਰ ਬਹੁਤ ਵਧੀਆ ਨੇ, ਜੋ ਐਥਲੈਟਿਕ ਨੂੰ ਬਹੁਤ ਪਿਆਰ ਕਰਦੇ ਨੇ ਅਤੇ ਪੰਜਵੀਂ ਕਰਾਈ ਜਾ ਰਹੀ ਹੈ, ਬਹੁਤ ਵਧੀਆ ਗੱਲ ਹੈ।
ਹੂੰ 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 ਕਿੰਨਾ ਕੁ ਹੌਸਲਾ ਅਫਜ਼ਾਈ ਹੁੰਦੀ ਹੈ ਇਹਦੇ ਨਾਲ?
ਬਹੁਤ ਸਾਰੀ ਨਾਲ ਸਾਰੇ ਜਿਹੜੇ ਨਸ਼ੇ ਵਗੈਰਾ ਦੂਰ ਹੋ ਜਾਂਦੇ ਨੇ ਸਾਰੇ, ਜਿੰਨੇ ਪਲੇਅਰ ਨੇ ਉਹ ਸਾਰਿਆਂ ਨੂੰ ਬਹੁਤ ਵਧੀਆ ਕੰਪੀਟੀਸ਼ਨ ਮਿਲਦਾ, ਕੈਸ਼ ਪ੍ਰਾਈਜ਼ ਮਿਲਦਾ, ਉਸ ਨਾਲ ਡਾਈਟ ਵਗੈਰਾ ਸਭ ਕੁਛ ਆਪਾਂ ਕਰ ਸਕਦੇ ਹਾਂ ਆਪਾਂ।
ਹੂੰ ਕੀ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੌਜਵਾਨਾਂ ਨੂੰ ਜਿਹੜੇ ਹਲੇ ਵੀ ਗੇਮ ਵੱਲ ਨਹੀਂ ਧਿਆਨ ਦੇ, ਨਸ਼ਿਆਂ ਵੱਲ ਜਾ ਰਹੇ ਨੇ?
ਦੇਖੋ, ਉਹਨਾਂ ਨੇ ਹੁਣ ਜੇ ਇੱਕ ਵਾਰ ਨਸ਼ੇ 'ਚ ਬੰਦਾ ਲੱਗ ਜੇ, ਉਸਦਾ ਹਟਣਾ ਉਸ ਤੋਂ ਬਹੁਤ ਔਖਾ ਹੋ ਜਾਂਦਾ, ਪਰ ਜੇ ਹਟ ਜੇ ਤਾਂ ਬਹੁਤ ਵਧੀਆ ਗੱਲ ਹੈ।
ਹੂੰ
ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਪੋਰਟਸ ਕਰਨੀ ਤਾਂ ਘੱਟੋ ਘੱਟ ਫਿਟਨੈਸ ਕਰਨੀ ਆਓ, ਕਿ ਆਪਣਾ ਨੂੰ ਸਿਹਤਮੰਦ ਰੱਖੋ, ਵਧੀਆ ਰੱਖੋ।
ਹੂੰ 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 ਠੀਕ।